ਪਿੱਪਲਾ ਵੇ ਪਿੱਪਲਾ ਠੰਡੀ ਤੇਰੀ ਛਾਂ, ਛਾਂ ਤੇਰੀ ਵੇ ਮਾਣ ਦੀ ਨੂੰ, ਛਾਂ ਤੇਰੀ ਵੇ ਮਾਣ ਦੀ ਨੂੰ ਯਾਦ ਆਈ ਮੇਰੀ ਮਾਂ। ਪਿੱਪਲਾ ਵੇ ਪਿੱਪਲਾ ਠੰਡੀ ਤੇਰੀ ਛਾਂ, ਪਿੱਪਲਾ ਵੇ ਪਿੱਪਲਾ ਠੰਡੀ ਤੇਰੀ ਛਾਂ। ਮਾਂ ਦਾ ਰੂਪ ਤਾਂ ਰੱਬ ਤੋਂ ਸੋਹਣਾ, ਜੱਗ ਤੋਂ ਸੋਹਣਾ, ਸਭ ਤੋਂ ਸੋਹਣਾ। ਮਾਂ ਦਾ ਰੂਪ ਤਾਂ ਰੱਬ ਤੋਂ ਸੋਹਣਾ, ਜੱਗ ਤੋਂ ਸੋਹਣਾ, ਸਭ ਤੋਂ ਸੋਹਣਾ। ਮਾਂ ਵਰਗੀ ਤਾਂ ਮਾਂ ਹੀ ਹੁੰਦੀ, ਮਾਂ ਵਰਗੀ ਤਾਂ ਮਾਂ ਹੀ ਹੁੰਦੀ, ਮਾਂ ਵਰਗਾ ਕੋਈ ਨਾ। ਪਿੱਪਲਾ ਵੇ ਪਿੱਪਲਾ ਠੰਡੀ ਤੇਰੀ ਛਾਂ, ਪਿੱਪਲਾ ਵੇ ਪਿੱਪਲਾ ਠੰਡੀ ਤੇਰੀ ਛਾਂ। ਸਾਡਾ ਤਾਂ ਬੀਤ ਗਿਆ ਯੁੱਗ ਚੰਦਰਾ, ਸਾਡਾ ਤਾਂ ਸੂਰਜ ਗਿਆ ਡੁੱਬ ਚੰਦਰਾ। ਸਾਡਾ ਤਾਂ ਬੀਤ ਗਿਆ ਯੁੱਗ ਚੰਦਰਾ, ਸਾਡਾ ਤਾਂ ਸੂਰਜ ਗਿਆ ਡੁੱਬ ਚੰਦਰਾ। ਕਿਸੇ ਦੀ ਗੋਦ 'ਚ ਸਿਰ ਰੱਖ ਆਪਣਾ, ਕਿਸੇ ਦੀ ਗੋਦ 'ਚ ਸਿਰ ਧਰ ਆਪਣਾ, ਲੋਰੀਆਂ ਲੈ ਸੌਂ ਜਾ। ਪਿੱਪਲਾ ਵੇ ਪਿੱਪਲਾ ਠੰਡੀ ਤੇਰੀ ਛਾਂ, ਪਿੱਪਲਾ ਵੇ ਪਿੱਪਲਾ ਠੰਡੀ ਤੇਰੀ ਛਾਂ। ਰੱਬ ਨੇ ਲੇਖ ਲਿਖੇ ਸਾਡੇ ਕਾਲੇ, ਤੁਰ ਗਏ ਚਾ ਸਾਡੇ ਮਾਂ ਦੇ ਨਾਲੇ। ਰੱਬ ਨੇ ਲੇਖ ਲਿਖੇ ਸਾਡੇ ਕਾਲੇ, ਤੁਰ ਗਏ ਚਾ ਸਾਡੇ ਮਾਂ ਦੇ ਨਾਲੇ। ਕੌਣ ਦਵੇ ਮਾਂ ਵਾਂਗਰ ਝਿੜਕਾਂ, ਕੌਣ ਦਵੇ ਮਾਂ ਵਾਂਗਰ ਝਿੜਕਾਂ, ਕਿਸ ਦੀ ਮਿੰਨਤ ਕਰਾਂ।
ਪਿੱਪਲਾ ਵੇ ਪਿੱਪਲਾ ਠੰਡੀ ਤੇਰੀ ਛਾਂ, ਪਿੱਪਲਾ ਵੇ ਪਿੱਪਲਾ ਠੰਡੀ ਤੇਰੀ ਛਾਂ। ਉਂਝ ਤਾਂ ਬਾਬੁਲ ਦਾ ਸਿਰ ਹੱਥ ਹੈ, ਪਰ ਮਾਂ ਦੀ ਗੋਦ ਦਾ ਨਿੱਘ ਹੀ ਵੱਖ ਹੈ। ਉਂਝ ਤਾਂ ਬਾਬੁਲ ਦਾ ਸਿਰ ਹੱਥ ਹੈ, ਪਰ ਮਾਂ ਦੀ ਗੋਦ ਦਾ ਨਿੱਘ ਹੀ ਵੱਖ ਹੈ। ਨਿਰਮਲ ਮਾਂ ਬਿਨ ਘੁੱਪ ਹਨੇਰਾ, ਨਿਰਮਲ ਮਾਂ ਬਿਨ ਘੁੱਪ ਹਨੇਰਾ, ਮਾਂ ਦੀ ਨਾ ਕੋਈ ਥਾਂ। ਪਿੱਪਲਾ ਵੇ ਪਿੱਪਲਾ ਠੰਡੀ ਤੇਰੀ ਛਾਂ, ਪਿੱਪਲਾ ਵੇ ਪਿੱਪਲਾ ਠੰਡੀ ਤੇਰੀ ਛਾਂ। ਛਾਂ ਤੇਰੀ ਵੇ ਮਾਣਦੀ ਨੂੰ, ਛਾਂ ਤੇਰੀ ਵੇ ਮਾਣਦੀ ਨੂੰ ਯਾਦ ਆਈ ਮੇਰੀ ਮਾਂ। ਪਿੱਪਲਾ ਵੇ ਪਿੱਪਲਾ ਠੰਡੀ ਤੇਰੀ ਛਾਂ, ਪਿੱਪਲਾ ਵੇ ਪਿੱਪਲਾ ਠੰਡੀ ਤੇਰੀ ਛਾਂ।
ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ। ਮਾਏ ਨੀ ਮਾਏ।